Amritsar ਤੋਂ ਇਸ ਵੇਲੇ ਦੀ ਬੇਹੱਦ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸ਼੍ਰੀ ਦਰਬਾਰ ਸਾਹਿਬ ਸੇਵਾ ਤੇ ਜਾਂਦੇ ਇੱਕ ਪਾਠੀ ਸਿੰਘ ਨੂੰ ਲੁਟੇਰਿਆਂ ਵੱਲੋਂ ਘੇਰਾ ਪਾ ਕੇ ਲੁੱਟਿਆ ਗਿਆ ਹੈ। ਤਸਵੀਰਾਂ ਸੀਸੀਟੀਵੀ ਕੈਮਰੇ ਦੀਆਂ ਸਾਹਮਣੇ ਆਈਆਂ ਨੇ। ਇਹ ਤਸਵੀਰਾਂ ਦੇਖ ਕੇ ਹਰ ਕੋਈ ਦੰਗ ਰਹਿ ਗਿਆ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਅ, ਇਹਨਾਂ ਲੁਟੇਰਿਆਂ ਦੇ ਹੌਸਲੇ ਵਧੇ ਹੋਏ ਨੇ, ਹਰ ਇੱਕ ਦੇ ਦਿਲ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਸੋ ਇਹ ਤਸਵੀਰਾਂ ਜਿਹੜੀਆਂ ਨੇ ਸੀਸੀਟੀਵੀ ਕੈਮਰੇ ਦੀਆਂ ਜੋ ਸਾਹਮਣੇ ਆਈਆਂ ਨੇ, ਜਿਸ 'ਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿਸ ਤਰ੍ਹਾਂ ਦੇ ਨਾਲ ਅ, ਮੋਟਰਸਾਈਕਲ ਸਵਾਰ ਜਿਹੜੇ ਲੁਟੇਰੇ ਨੇ, ਇਹ ਲੁਟੇਰੇ ਆਉਂਦੇ ਨੇ ਔਰ ਜੋ ਪਾਠੀ ਸਿੰਘ ਹੈ, ਜੋ ਸ਼੍ਰੀ ਦਰਬਾਰ ਸਾਹਿਬ ਅ, ਸਵੇਰੇ ਅ, ਤੜਕ ਦੋ ਵਜੇ ਦਾ ਸਮਾਂ ਦੱਸਿਆ ਜਾ ਰਿਹਾ, ਜਦੋਂ ਉਹ ਅ, ਸੇਵਾ ਉੱਤੇ ਜਾ ਰਹੇ ਸੀ ਤਾਂ ਰਾਹ ਦੇ ਵਿੱਚ ਇਹਨਾਂ ਨੂੰ ਘੇਰਾ ਪਾਇਆ ਜਾਂਦਾ ਹੈ ਲੁਟੇਰਿਆਂ ਵੱਲੋਂ ਔਰ ਉਸ ਤੋਂ ਬਾਅਦ ਅ, ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਸੋ ਅ, ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਦੇ ਨਾਲ ਇਹ ਜਿਹੜੇ ਲੁਟੇਰੇ ਨੇ ਇਹ ਆਉਂਦੇ ਨੇ, ਉਸ ਤੋਂ ਬਾਅਦ ਜੋ ਪਾਠੀ ਸਿੰਘ ਹੈ ਇਸ ਨੂੰ ਅ, ਆਪਣੇ ਅ, ਜੋ ਮੋਟਰਸਾਈਕਲ ਹੈ ਉਸ ਨੂੰ ਅ, ਚਾਬੀ ਮੰਗਦੇ ਨੇ ਉਸ ਪਾਠੀ ਸਿੰਘ ਤੋਂ ਔਰ ਉਸ ਤੋਂ ਬਾਅਦ ਮੋਬਾਈਲ ਦੀ ਖੋਹ ਕਰਦੇ ਨੇ ਔਰ ਉੱਥੋਂ ਫਰਾਰ ਹੋ ਜਾਂਦੇ ਨੇ। ਅ, ਪਾਠੀ ਸਿੰਘ ਦਾ ਬਿਆਨ ਵੀ ਸਾਹਮਣੇ ਆਇਆ। ਪਾਠੀ ਸਿੰਘ ਦੇ ਦੱਸਣ ਮੁਤਾਬਕ ਅ, ਹਰ ਵਾਰ ਦੀ ਤਰ੍ਹਾਂ ਉਹ ਅ, ਤੜਕ ਸਵੇਰ ਦੋ ਤੋਂ ਸਵਾ ਦੋ ਦਾ ਸਮਾਂ ਸੀ ਜਦੋਂ ਉਹ ਆਪਣੀ ਸੇਵਾ ਜੋ ਸ਼੍ਰੀ ਦਰਬਾਰ ਸਾਹਿਬ ਉਹਨਾਂ ਦੀ ਲੱਗੀ ਹੋਈ ਹੈ, ਉਹ ਸੇਵਾ ਉੱਤੇ ਜਾਂਦੇ ਨੇ ਤਾਂ ਰਾਹ ਦੇ ਵਿੱਚ ਉਹ ਲੁਟੇਰੇ ਜਿਹੜੇ ਨੇ ਉਹਨਾਂ ਦਾ ਉਹਨਾਂ ਨੂੰ ਘੇਰਾ ਪਾ ਕੇ ਉਹਨਾਂ ਦਾ ਮੋਟਰਸਾਈਕਲ ਨੂੰ ਰੁਕਵਾਉਂਦੇ ਨੇ। ਉਸ ਤੋਂ ਬਾਅਦ ਅ, ਜੋ ਲੁਟੇਰੇ ਨੇ ਉਹ ਪਾਠੀ ਸਿੰਘ ਤੋਂ ਚਾਬੀ ਮੰਗਦੇ ਨੇ ਮੋਟਰਸਾਈਕਲ ਦੀ। ਤਾਂ ਜਦੋਂ ਅ, ਪਾਠੀ ਸਿੰਘ ਦੱਸਣ ਮੁਤਾਬਕ ਉਹ ਕਹਿੰਦੇ ਨੇ ਕਿ ਉਹ ਸੇਵਾ ਤੇ ਜਾ ਰਹੇ ਨੇ ਸ਼੍ਰੀ ਦਰਬਾਰ ਸਾਹਿਬ, ਤਾਂ ਉਹਨਾਂ ਨੂੰ ਮਾਫ ਕਰੋ, ਪਰ ਅ, ਉਹ ਅੱਗੋਂ ਲੁਟੇਰੇ ਉਹਨਾਂ ਨੂੰ ਕਹਿੰਦੇ ਨੇ ਕਿ ਚਾਬੀ ਦੇ ਦੇ, ਨਹੀਂ ਤਾਂ ਗੋਲੀ ਮਾਰ ਦੇਵਾਂਗੇ। ਇਸੀ ਡਰ ਤੋਂ ਪਾਠੀ ਸਿੰਘ ਚਾਬੀ ਜਿਹੜੀ ਹੈ ਉਹ ਲੁਟੇਰਿਆਂ ਨੂੰ ਦੇ ਦਿੰਦਾ ਹੈ ਔਰ ਜਿਹੜਾ ਮੋਬਾਈਲ ਸੀ ਪਾਠੀ ਸਿੰਘ ਤੋਂ, ਉਹ ਵੀ ਲੁਟੇਰੇ ਜਿਹੜੇ ਨੇ ਉਹਨਾਂ ਤੋਂ ਲੈ ਕੇ ਉੱਥੋਂ ਰਵਾਨ ਫਰਾਰ ਹੋ ਜਾਂਦੇ ਨੇ। ਸੋ ਤਸਵੀਰਾਂ ਬਹੁਤ ਅ, ਦਿਲ ਨੂੰ ਦਹਿਲਾ ਦੇਣ ਵਾਲੀ ਹੈ, ਕਿਉਂਕਿ amritsar ਸ਼ਹਿਰ ਜਿਹੜਾ ਹੈ ਗੁਰੂ ਨਗਰੀ ਕਿਹਾ ਜਾਂਦਾ ਹੈ amritsar ਸ਼ਹਿਰ ਨੂੰ, ਔਰ ਇਸ amritsar ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਦਾ ਵਾਪਰਨਾ ਆਪਣੇ ਆਪ ਦੇ ਵਿੱਚ ਔਰ ਕਾਨੂੰਨ ਵਿ- ਵਿਵਸਥਾ ਦੀ ਜੋ ਵਿਗੜੇ ਹਾਲਾਤ ਨੇ ਉਹਨਾਂ ਨੂੰ ਬਿਆਨ ਕਰ ਰਿਹਾ ਹੈ। ਹਰ ਇੱਕ ਦੇ ਮਨ 'ਚ ਡਰ ਹੈ, ਕਿਉਂਕਿ ਟੂਰਿਸਟ ਵੀ ਇੱਥੇ ਆਉਂਦੇ ਨੇ ਦੂਰ ਦਰਾਡੇ ਤੋਂ, ਦੇਸ਼ ਵਿਦੇਸ਼ ਤੋਂ ਜਿਹੜੇ ਟੂਰਿਸਟ ਇੱਥੇ ਆਉਂਦੇ ਨੇ, ਅ, ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਆਉਂਦੇ ਨੇ, ਪਰ ਅਜਿਹੇ ਦੇ ਵਿੱਚ ਅਜਿਹੀਆਂ ਵਾਰਦਾਤਾਂ ਦਾ ਵਾਪਰਨਾ ਬਹੁਤ ਵੱਡੇ ਸਵਾਲ ਖੜ੍ਹੇ ਕਰਦਾ ਹੈ। ਔਰ ਹੁਣ ਪਾਠੀ ਸਿੰਘ ਜਿਹਨਾਂ ਦੱਸਣ ਮੁਤਾਬਕ ਕਿ ਹਰ ਵਾਰ ਉਹ ਅ, ਹ- ਜੋ ਗੁਰੂ ਅ, ਦਰ ਜਾਂਦੇ ਨੇ, ਇਸੀ ਸਮੇਂ ਦੇ ਵਿੱਚ ਹਰ ਅ, ਵਾਰ ਨਤਮਸਤਕ ਹੋਣ ਦੇ ਲਈ ਜਾਂਦੇ ਸੀ, ਪਰ ਇਸ ਵਾਰ ਅ, ਜ਼ਿੰਦਗੀ 'ਚ ਪਹਿਲੀ ਵਾਰ, ਇੰਨੀ ਉਮਰ ਹੋ ਗਈ ਪਰ ਜ਼ਿੰਦਗੀ 'ਚ ਪਹਿਲੀ ਵਾਰ ਅਜਿਹੀ ਵਾਰਦਾਤ ਜਿਹੜੀ ਹੈ ਉਹਨਾਂ ਦੇ ਨਾਲ ਵਾਪਰੀ ਹੈ, ਜਿਸ ਨਾਲ ਉਹ ਵੀ ਸਹਿਮ ਗਏ ਨੇ, ਅ, ਕਿਉਂਕਿ ਅ, ਅ, amritsar ਸ਼ਹਿਰ ਜਿਹੜਾ ਹੈ ਉਹ ਗੁਰੂ ਅ, ਰਾਮਦਾਸ ਜੀ ਦਾ ਅ, ਸ਼ਹਿਰ ਹੈ ਔਰ ਇਸ ਤਰ੍ਹਾਂ ਦੇ ਨਾਲ ਵਾਰਦਾਤਾਂ ਦਾ ਹੋਣੇ ਵਾਪਰਨਾ ਅ, ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਹੈ ਉਹ ਸਹਿਮ ਦਾ ਮਾਹੌਲ ਪੈਦਾ ਕਰਦਾ ਹੈ। ਫਿਲਹਾਲ ਅ, ਤਸਵੀਰਾਂ ਲਗਾਤਾਰ ਸੀਸੀਟੀਵੀ ਕੈਮਰੇ ਦੀਆਂ ਸਾਹਮਣੇ ਆ ਰਹੀਆਂ ਨੇ। ਤਸਵੀਰਾਂ ਅ, ਦੇਖੋਗੇ ਤਾਂ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ, ਕਿਉਂਕਿ ਤੜਕਸਾਰ ਅ, ਸੇਵਾ ਕਰਨ ਜਾਂਦੇ ਇੱਕ ਪਾਠੀ ਅ, ਸਿੰਘ ਦਾ ਮੋ- ਮੋਟਰਸਾਈਕਲ ਖੋਇਆ ਗਿਆ, ਮੋਬਾਈਲ ਫੋਨ ਖੋਇਆ ਗਿਆ ਔਰ ਉਸ ਤੋਂ ਬਾਅਦ ਇੱਥੋਂ ਤੱਕ ਕਿ ਇਹ ਵੀ ਕਿਹਾ ਗਿਆ ਕਿ ਜੇਕਰ ਉਹ ਨਹੀਂ ਦਿੰਦਾ ਮੋਟਰਸਾਈਕਲ ਤਾਂ ਉਸ ਨੂੰ ਗੋਲੀ ਮਾਰ ਦਿੱਤੀ ਜਾਵੇਗੀ। ਫਿਲਹਾਲ ਇਹ ਤਸਵੀਰਾਂ ਜਿਹੜੀਆਂ ਨੇ ਅ, ਬੇਹੱਦ ਦਿਲ ਨੂੰ ਹਿਲਾਉਣ ਵਾਲੀਆਂ ਤਸਵੀਰਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਰਿੰਦਰ ਸਿੰਘ ਹੈ ਜੀ। ਮੈਂ ਰਾਤ ਨੂੰ ਦੋ ਵਜੇ ਡਿਊਟੀ ਰੂਟੀਨ ਨਾਲ ਜਾਣਾ ਜੀ। ਉਸ ਦਿਨ ਵੀ ਮੈਂ ਰਾਤ ਨੂੰ ਦੋ ਵਜੇ ਡਿਊਟੀ ਤੇ ਤਿਆਰ ਹੋ ਕੇ ਦੋ ਵੱਜ ਕੇ ਪੰਦਰਾਂ ਸੋਲਾਂ ਮਿੰਟ ਤੇ ਨਿਕਲਿਆ ਵਾਂ। ਦੋ ਵੱਜ ਕੇ ਵੀਹ ਬਾਈ ਮਿੰਟ ਤੇ ਮੈਂ ਚੌਂਕ 'ਚ ਪਹੁੰਚਿਆ ਤੇ ਉੱਥੇ ਅਣਪਛਾਤੇ ਤਿੰਨ ਮੁੰਡਿਆਂ ਨੇ ਮੈਨੂੰ ਮੋਟਰਸਾਈਕਲ ਤੇ ਆ ਕੇ ਪਿੱਛੋਂ ਦੀ ਤੇ ਅਗਲੇ ਬੰਨੇ ਮੇਰੇ ਮੋਟਰਸਾਈਕਲ ਲਾਤੀ ਤੇ ਮੇਰੀ ਮੋਟਰਸਾਈਕਲ ਨੂੰ ਬੰਦ ਕਰਤਾ। ਜਿਹਦੀ ਚਾਬੀ ਮੈਂ ਲਾਈ ਤੇ ਉਹਨਾਂ ਨੇ ਮੈਨੂੰ ਕਿਹਾ, ਬਾਬਾ ਜੀ ਚਾਬੀ ਦੇ ਦਿਓ। ਬਾਬਾ ਜੀ ਸ਼ਬਦ ਚਲੋ ਮੈਂ ਵਰਤ ਰਿਹਾ ਵਾਂ। ਉਹਨਾਂ ਮੈਨੂੰ ਕਿਹਾ ਚਾਬੀ ਫੜਾ ਦੇ, ਤੇ ਮੈਂ ਕਿਹਾ ਜੀ ਮੈਂ ਹਰਿਮੰਦਰ ਸਾਹਿਬ ਡਿਊਟੀ ਜਾਣਾ ਜੇ, ਮੈਨੂੰ ਮਾਫ ਕਰ ਦਿਓ। ਉਹ ਕਹਿੰਦੇ ਗੋਲੀ ਮਾਰ ਦਿਆਂਗੇ। ਇਸ ਤੋਂ ਡਰ
ਤਾਂ ਜੇਕਰ ਅਸੀਂ ਗੱਲ ਕਰੀਏ, ਕਿਹੜਾ ਮੋਟਰਸਾਈਕਲ ਤੁਹਾਡਾ ਲੈ ਕੇ ਗਏ ਨੇ ਨੌਜਵਾਨ?
ਮੇਰੇ ਕੋਲ ਸਪਲੈਂਡਰ ਮੋਟਰਸਾਈਕਲ ਸੀ ਬਲੈਕ ਰੰਗ ਦਾ।
ਕੀ ਨੰਬਰ ਸੀ ਜੀ ਉਹਦਾ?
ਉਹਦਾ ਹੈਗਾ ਸੀ P B zero two E M ਇਕਤਾਲੀ ਛਿਆਸੀ।
ਹੂੰ ਤਾਂ ਪਹਿਲਾਂ ਵੀ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਡਿਊਟੀ ਦੇ ਸਮੇਂ?
ਨਹੀਂ ਜੀ ਨਹੀਂ, ਇੰਨਾ ਚਿਰ ਹੋ ਗਿਆ ਮੈਨੂੰ ਡਿਊਟੀ ਕਰਦਿਆਂ, ਕਦੀ ਇਹੋ ਜਿਹੀ ਕੋਈ ਘਟਨਾ ਘਟਨਾ ਨਹੀਂ ਹੋਈ।
ਹੂੰ
ਅੱਜ ਜ਼ਿੰਦਗੀ 'ਚ ਪਹਿਲੀ ਵਾਰੀ ਇਹ ਵਾਕਿਆ ਵਾਪਰਿਆ ਵਾ ਕਿ ਜਿਹਦੇ ਮੇਰੇ ਕੋਲ ਮੋਬਾਈਲ ਤੇ ਮੋਟਰਸਾਈਕਲ ਦੋਨੋਂ ਖੋਹ ਕੇ ਲੈ ਗਏ ਨੇ।
ਹੂੰ ਤਾਂ ਜੇਕਰ ਅਸੀਂ ਗੱਲ ਕਰੀਏ, ਸੀਸੀਟੀਵੀ ਕੈਮਰਾ ਉੱਥੇ ਲੱਗਾ ਹੈ ਤਾਂ ਪੂਰੀ ਫੁਟੇਜ ਉਹਦੇ ਵਿੱਚ ਆ ਚੁੱਕੀ ਹੈ। ਤਾਂ ਜੇਕਰ ਨਾ ਸੀਸੀਟੀਵੀ ਕੈਮਰਾ ਹੁੰਦਾ ਤਾਂ ਕਿਸੇ ਨੇ ਮੰਨਣਾ ਨਹੀਂ ਸੀ ਕਿ ਤੁਹਾਡੇ ਨਾਲ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ।
ਹਾਂਜੀ ਹਾਂਜੀ, ਉਹ ਪਰਿਵਾਰ ਦਾ ਵੀ ਭਲਾ ਜਿਨ੍ਹਾਂ ਨੇ ਮੈਨੂੰ ਸੀਸੀਟੀਵੀ ਕੈਮਰੇ ਦੀ ਫੋਟੋ ਕੱਢ ਕੇ ਦਿੱਤੀ ਆ, ਤੇ ਉਹ ਸੀਸੀਟੀਵੀ ਫੋਟੋ ਦੇ ਕਰਕੇ, ਤੁਹਾਡੇ ਵੀਰਾਂ ਦੇ ਕਰਕੇ ਉਹ ਫੋਟੋ ਵਾਇਰਲ ਹੋਈ ਵੀਡੀਓ, ਤੇ ਮੈਂ ਜਿਹੜਾ ਕਿ ਆਪਾਂ ਬਿਆਨ ਦੇ ਸਕਦਾ ਕਿ ਮੇਰੀ ਗ- ਗੱਡੀ ਜਿਹੜੀ ਮੇਰੇ ਕੋਲ ਖੋਹ ਕੇ ਲੈ ਕੇ ਗਏ ਨੇ।
ਤਾਂ ਜੇਕਰ ਅਸੀਂ ਗੱਲ ਕਰੀਏ, ਕਿੰਨਾ ਸਮਾਂ ਹੋ ਚੁੱਕਾ ਹੈ ਇਸ ਗੱਲ ਨੂੰ, ਤਾਂ ਕਦੋਂ ਪਰਚਾ ਪੁਲਿਸ ਦੇ ਵੱਲੋਂ ਦਰਜ ਕੀਤਾ ਜਾਣਾ?
ਦੋ ਤਰੀਕ ਨੂੰ ਮੈਂ ਰਾਤ ਨੂੰ ਮੇਰੇ ਕੋਲ ਖੋਹ ਹੋਈ ਸੀ ਤੇ ਦੋ ਤਰੀਕ ਨੂੰ ਦਿਨੇ ਹੀ ਮੈਂ ਇਹਨਾਂ ਕੋਲ ਐਤਵਾਰ ਆ ਗਿਆ ਸੀ ਕਿ ਮੇਰੇ ਕੋਲ ਇਸ ਤਰ੍ਹਾਂ ਕਰਕੇ ਹੋਈ ਹੈ ਖੋਹ ਜੀ।
ਹੂੰ ਹੂੰ ਹੂੰ
ਇਹਨਾਂ ਨੇ ਮੇਰੇ ਕੋਲ ਲਿਖਵਾਇਆ ਸੀ ਤੇ ਲਿਖਣ ਤੋਂ ਬਾਅਦ ਫਿਰ ਇਹਨਾਂ ਕਿਹਾ ਕਿ ਮੋਬਾਈਲ ਦਾ ਡੱਬਾ ਲੈ ਆਓ, ਆਪਾਂ ਟਰੈਕ ਤੇ ਲਾ ਦਿੰਦੇ ਹਾਂ। ਫਿਰ ਮੈਂ ਮੋਬਾਈਲ ਦਾ ਡੱਬਾ ਵੀ ਲਿਆ ਕੇ ਦਿੱਤਾ ਇਹਨਾਂ ਨੂੰ, ਤੇ ਕੱਲ੍ਹ ਆ ਕੇ ਅਸੀਂ ਉਹ ਜਿਹੜਾ ਫਾਰਮ ਭਰਦੇ ਨੇ ਉਹ ਫਾਰਮ ਭਰ ਕੇ ਤੇ ਇਹਨਾਂ ਨੂੰ ਦਿੱਤਾ ਵਾ ਕਿ ਮੋਬਾਈਲ ਟਰੈਕ ਤੇ ਲੈ ਜਾਵੇ।
ਤਾਂ ਹੁਣ ਤੱਕ ਕੀ ਕੀਤਾ ਗਿਆ ਪੁਲਿਸ ਦੇ ਵੱਲੋਂ?
ਹਾਲੇ ਤੱਕ ਤੇ ਮੈਨੂੰ ਕੋਈ ਨਹੀਂ ਪਤਾ ਕਿ ਇਹਨਾਂ ਨੇ ਕੀ ਕੀਤਾ ਕੀ ਨਹੀਂ, ਕਿਉਂਕਿ ਮੈਨੂੰ ਨਾ ਕੋਈ ਇਹਨਾਂ ਨੇ ਐਫ I R the copy, ਕੋਈ ਚੀਜ਼ ਦੀ ਕੋਈ ਚੀਜ਼ ਨਹੀਂ ਮਿਲੀ ਮੈਨੂੰ ਇਹਨਾਂ ਵੱਲੋਂ।
ਤਾਂ ਜੇਕਰ ਅਸੀਂ ਗੱਲ ਕਰੀਏ, ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਹੁਣ ਤੁਹਾਨੂੰ ਕਿਹਨਾਂ ਦੇ ਨਾਲ ਫੋਨ ਆ ਰਹੇ ਨੇ, ਕਿਹਨਾਂ ਦੇ ਨਾਲ ਗੱਲਬਾਤ ਹੋ ਰਹੀ ਹੈ ਤੁਹਾਡੀ ਹੁਣ?
ਮੈਨੂੰ ਹੁਣ ਇਹ ਜਦੋਂ ਥੋੜ੍ਹੀ ਜਿਹੀ ਵੀਡੀਓ ਵਾਇਰਲ ਹੋਣ ਕਰਕੇ ਮੈਨੂੰ ਆਪਣੇ ਮੀਡੀਆ ਵਾਲੇ ਵੀਰਾਂ ਦਾ ਵੀ ਫੋਨ ਆ ਰਹੇ ਨੇ। ਥੋੜ੍ਹੀ ਦੇਰ ਪਹਿਲਾਂ ਮੈਨੂੰ ਆਪਣੇ ਐਸ ਐਚ ਓ ਸਾਹਿਬ ਦਾ ਵੀ ਫੋਨ ਆਇਆ ਵਾ ਤੇ ਡੀਸੀ ਆਫਿਸ ਤੋਂ ਵੀ ਮੈਨੂੰ ਕਿਸੇ ਵੀਰ ਕੇ ਔਲਖ ਵੀਰ ਦਾ ਫੋਨ ਆਇਆ ਸੀ ਮੈਨੂੰ।
ਕੀ ਗੱਲਬਾਤ ਹੋਈ ਹੈ?
ਉਹਨਾਂ ਨੇ ਮੈਨੂੰ ਇਹੋ ਪੁੱਛਿਆ ਕਿ ਕਿੱਥੋਂ ਦੀ ਘਟਨਾ ਵਾ, ਕਿੱਦਣ ਵਾਪਰੀ ਹੈ, ਕਿਸ ਤਰ੍ਹਾਂ ਇਹ, ਮੈਂ ਸਾਰਾ ਡਿਟੇਲ 'ਚ ਉਹਨਾਂ ਨੂੰ ਦੱਸਿਆ ਵਾ ਜੀ।
ਲੱਗਦਾ ਕਿ ਇਹ ਜਿਹੜੇ ਨੌਜਵਾਨ ਨੇ, ਇਹਨਾਂ ਦੀ ਜਲਦ ਤੋਂ ਜਲਦ ਜਿਹੜੀ ਗ੍ਰਿਫਤਾਰੀ ਆ ਉਹ ਹੋਣੀ ਚਾਹੀਦੀ ਹੈ, ਤਾਂ ਜੋ ਹੋਰ ਕਿਸੇ ਦੇ ਨਾਲ ਇਸ ਤਰ੍ਹਾਂ ਦੀ ਜਿਹੜੀ ਘਟਨਾ ਉਹ ਨਾ ਹੋ ਸਕੇ।
ਨਹੀਂ ਜੀ, ਇਹ ਤਾਂ ਜ਼ਰੂਰੀ ਹੈ ਜੀ। ਇਹ ਜਿਹੜਾ ਸਾਡਾ ਇਲਾਕਾ ਨਾ ਨਾਮਦੇਵ ਕਲੋਨੀ, ਇੱਥੇ ਆ ਕੁਝ ਦਿਨਾਂ ਤੋਂ ਲਗਾਤਾਰ ਹੀ ਵਾਰਦਾਤਾਂ ਹੋ ਰਹੀਆਂ ਨੇ। ਮੇਰੇ ਤੋਂ ਪਹਿਲਾਂ ਵੀ ਇੱਕ ਵੀਰ ਕੋਲੋਂ ਮੋਟਰਸਾਈਕਲ ਤੇ ਆਈਫੋਨ ਖੋਹਿਆ ਗਿਆ, ਬੀਬੀਆਂ ਕੋਲੋਂ ਪਰਸ ਤੇ ਚੈਨਾਂ ਚੂਨਾਂ ਖੋਹੀਆਂ ਗਈਆਂ ਨੇ, ਤੇ ਆ ਮੇਰਾ ਹੁਣ ਥੋੜ੍ਹਾ ਮੇਰੇ ਨਾਲ ਵੀ ਇਸ ਤਰ੍ਹਾਂ ਹਾਦਸਾ ਵਾਪਰਿਆ ਜੀ।
ਲੱਗਦਾ ਕਿ ਪੀਸੀਆਰ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੀ ਡਿਊਟੀ ਦੇਰ ਰਾਤ ਚੌਂਕਾਂ ਦੇ ਵਿੱਚ ਲਗਾਉਣੀ ਚਾਹੀਦੀ ਹੈ।
ਹਾਂਜੀ ਹਾਂਜੀ ਜੀ, ਹਰ ਚੌਂਕ ਦੇ ਵਿੱਚ ਇੱਕ ਅੱਧਾ ਜਵਾਨ ਜ਼ਰੂਰੀ, ਪੀਸੀਆਰ ਨਾਲੋਂ ਇੱਕ ਅੱਧਾ ਚੌਂਕ 'ਚ ਨੌਜਵਾਨ ਜ਼ਰੂਰ ਖਲੋਣਾ ਚਾਹੀਦਾ ਪੁਲਿਸ ਵਾਲਾ, ਕਿ ਜਿਹੜਾ ਕਿਸੇ ਨੂੰ ਡਰ ਹੋਵੇ ਕਿ ਇਸ ਚੌਂਕ ਦੇ ਵਿੱਚ ਪੁਲਿਸ ਵਾਲੇ ਹੈਗੇ ਨੇ, ਤੇ ਬੰਦੇ ਨੂੰ ਜ਼ਿਆਦਾ ਦੂਰ ਤੱਕ ਭੱਜ ਨੱਠ ਨਾ ਕਰਨੀ ਪਵੇ, ਆਪਣੀ ਡਿਊਟੀ ਦੌਰਾਨ ਪਤਾ ਲੱਗੇ ਕਿ ਇੱਥੇ ਅਸੀਂ ਜਾਣਾ ਕਿ ਸਾਨੂੰ ਅੱਗੇ ਸੇਫ ਹੈਗੇ ਅਸੀਂ।
ਸਾਡੇ ਪਾਸ ਨਰਿੰਦਰ ਸਿੰਘ ਹੈ, ਗ੍ਰੰਥੀ ਆ, ਦਰਬਾਰ ਸਾਹਿਬ ਡਿਊਟੀ ਕਰਦਾ, ਉਹ ਸਾਡੇ ਕੋਲ ਆਇਆ ਸੀ। ਅਸੀਂ ਉਸੇ ਵੇਲੇ ਇਹਨੇ ਦੱਸਿਆ ਵੀ ਮੇਰਾ ਮੋਟਰਸਾਈਕਲ ਤੇ ਮੋਬਾਈਲ ਮੇਰਾ ਖੋਹ ਕੇ ਲੈ ਗਏ, ਤੇ ਅਸੀਂ ਇਹਦੇ ਨਾਲ ਹੀ ਪੁਲਿਸ ਪਾਰਟੀ ਨਾਲ ਇਹਦੇ ਗਈ ਹੈ। ਫਿਰ ਜਾ ਕੇ ਆਪਾਂ ਮੌਕੇ ਤੇ ਜਾ ਕੇ ਸੀਸੀਟੀਵੀ ਕੈਮਰੇ ਖੰਗਾਲੇ ਗਏ ਆ ਤੇ ਉਹਦੇ ਵਿੱਚੋਂ ਇਹ ਸਾਹਮਣੇ ਆਇਆ ਵੀ ਵਾਕਿਆ ਹੀ ਇਹ ਲੈ ਕੇ ਗਏ ਆ, ਤੇ ਤੇ ਉਸ ਸੰਬੰਧੀ ਤਫਤੀਸ਼ ਜਾਰੀ ਆ ਤੇ ਆਪਾਂ
ਤਾਂ ਉਹਨਾਂ ਸਰ ਉਹਨਾਂ ਨੌਜਵਾਨਾਂ ਦੀ ਗ੍ਰਿਫਤਾਰੀ ਕੀਤੀ ਜਾਏਗੀ ਜੀ, ਜਿਨ੍ਹਾਂ ਨੌਜਵਾਨਾਂ ਦੇ ਵੱਲੋਂ ਇਹ ਘਟਨਾ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਹਾਂਜੀ ਹਾਂਜੀ, ਜਲਦੀ ਤੋਂ ਜਲਦੀ ਆ ਖੰਗਾਲੇ ਗਏ, ਅਸੀਂ ਗਰੁੱਪਾਂ ਦੇ ਵਿੱਚ ਵੀ ਪਾ ਦਿੱਤੇ ਆ ਤੇ ਜ- ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਸਾਰਾ ਕੁਝ ਬਰਾਮਦ ਕੀਤਾ ਜਾਊਗਾ ਜੀ।
ਠੀਕ ਹੈ, ਤਾਂ ਤੁਸੀਂ ਵੇਖਿਆ ਕਿ ਐਸਏ ਹਰਨੇਕ ਸਿੰਘ ਉਹਨਾਂ ਨਾਲ ਗੱਲਬਾਤ ਕੀਤੀ ਗਈ ਆ। ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੇ ਨੌਜਵਾਨਾਂ ਦੇ ਵੱਲੋਂ ਵਾਰਦਾਤ ਕੀਤੀ ਗਈ ਹੈ ਤਾਂ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏਗਾ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.